ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਜਾ ਰਹੇ ਹਾਂ ਜੀ ਫਤਿਹਗੜ੍ਹ ਸਾਹਿਬ, ਸ਼ਹੀਦਾਂ ਦੀ ਧਰਤੀ ਤੇ ਮੱਥਾ ਟੇਕਣਾ। ਤੇ ਅਸੀਂ ਪਿਛਲੇ ਹਫਤੇ ਜਾਣਾ ਸੀਗਾ, ਜਦੋਂ ਸਰਹੰਦ ਸਭਾ ਦਿਨ ਚੱਲ ਰਹੀ ਸੀ ਤੇ ਉਦੋਂ ਜਾਇਆ ਨਹੀਂ ਗਿਆ। ਤੇ ਫਿਰ ਅਸੀਂ ਸੋਚਿਆ ਸੀ ਕਿ ਚਲੋ ਐਤਵਾਰ ਨੂੰ ਜਾਵਾਂਗੇ। ਤੇ ਅੱਜ ਐਤਵਾਰ 31 ਦਸੰਬਰ ਨੂੰ ਅਸੀਂ ਫਿਰ ਸੋਚਿਆ ਕਿ ਅੱਜ ਜਾ ਕੇ ਆਉਂਦੇ ਹਾਂ। ਤੇ ਬਹੁਤ ਮਨ ਕਰ ਰਿਹਾ ਸੀ ਜਾਣ ਦਾ। ਤੇ ਪਹਿਲਾਂ ਅਸੀਂ ਆਪਣੀ ਬਾਈਕ ਦਾ ਕੰਮ ਕਰਵਾਉਣਾ ਸੀ। ਬਾਈਕ ਦੇਖ ਸਕਦੇ ਹੋ ਤੁਸੀਂ ਕਿ ਬਿਲਕੁਲ ਹੀ ਇੰਡੀਕੇਟਰ ਵੀ ਟੁੱਟਿਆ ਪਿਆ, ਸ਼ੌਕਰ ਲੀਕ ਤੇ ਸਾਫ਼ ਕਰਵਾਉਣ ਵਾਲੀ ਸੀ, ਧਵਾਉਣ ਵਾਲੀ ਸੀ। ਤੇ ਫਿਰ ਉਸ ਤੋਂ ਬਾਅਦ ਅਸੀਂ ਜਾ ਰਹੇ ਸੀ ਰਸਤੇ 'ਚ ਤੇ ਸਾਨੂੰ ਮਿਲ ਗਿਆ ਇੱਕ ਟੂਣਾ ਕਰਿਆ ਹੋਇਆ ਸੱਤ ਫੇਸ। ਤੇ ਸੱਤ ਫੇਸ ਦੇਖ ਲਓ ਕਿ ਚੰਡੀਗੜ੍ਹ ਦੇ ਵਿੱਚ ਮੋਹਾਲੀ 'ਚ ਹੈਗੇ, ਤੇ ਮੋਹਾਲੀ ਦੇ ਵਿੱਚ ਵੀ ਲਾ ਲਓ ਕਿ ਉਰੇ ਵੀ ਇੱਦਾਂ ਦੇ ਲੋਕ ਆ ਕਿ ਜਿਹੜੇ ਟੂਣਾ ਕਰਦੇ ਆ। ਦੇਖ ਲਓ, ਸੱਤ ਫੇਸ ਡਾਊਨਟਾਊਨ ਮਾਲ ਬਣ ਰਿਹਾ ਇਸ ਦੇ ਬਿਲਕੁਲ ਹੀ ਸੈਂਟਰ 'ਚ ਕਰਿਆ ਹੋਇਆ ਸੀ ਕਿਸੇ ਨੇ ਟੂਣਾ। ਤੇ ਉਸ ਤੋਂ ਬਾਅਦ ਫਿਰ ਅਸੀਂ ਗਏ ਬਾਈਕ ਦੀ ਰਿਪੇਅਰ ਕਰਵਾਉਣ। ਤੇ ਫਿਰ ਮੈਂ ਲੈ ਕੇ ਆਇਆ ਸਮਾਨ, ਤੇਲ ਤੇ ਵਾਸ਼ਲ ਸੀਗੀ ਸ਼ੌਕਰ ਦੀ। ਤੇ ਇਸ ਤੋਂ ਬਾਅਦ ਜਲਦੀ ਜਲਦੀ ਆਪਾਂ ਸਰਵਿਸ ਕਰਵਾਈ। ਤੇ ਅਸੀਂ ਮੋਟਰਸਾਈਕਲ ਦਾ ਕੰਮ ਕਰਵਾ ਕੇ ਫਿਰ ਚੱਲੇ ਪਿੱਛੋਂ ਇਸ ਦੇ ਬੈਕ ਸਾਈਡ ਦੀ। ਤੇ ਬਾਈ ਕਹਿ ਰਹੇ ਸੀ ਵੀ ਉੱਧਰ ਆਪਣੇ ਕਾਰ ਵਾਸ਼ਿੰਗ ਵਾਲੇ ਹੈਗੇ ਆ। ਤੇ ਅਸੀਂ ਫਿਰ ਚੱਲੇ ਬੈਕ ਸਾਈਡ ਦੀ। ਤੇ ਇੱਧਰ ਦੀ ਇੱਥੋਂ ਨਾਲ ਹੀ ਸੱਤ ਫੇਜ਼ ਦੇ ਨਾਲ ਹੀ ਇੱਥੋਂ ਲੈਫਟ ਸਾਈਡ ਮੁੜਦੇ ਹਾਂ ਤੇ ਇੱਥੇ ਨਾਲ ਹੀ ਕਾਰ ਸਰਵਿਸ ਵਗੈਰਾ ਹੁੰਦੀਆਂ ਤੇ ਕਾਰਾਂ ਦਾ ਸਾਰਾ ਕੰਮ ਇੱਥੋਂ ਹੁੰਦਾ। ਤੇ ਜੋ ਤੁਸੀਂ ਦੇਖ ਰਹੇ ਹੋ, ਤੇ ਕਿਸੇ ਵੀ ਤਰ੍ਹਾਂ ਦਾ ਤੁਸੀਂ ਕੋਈ ਵੀ ਕੰਮ ਕਰਵਾਉਣਾ ਤੇ ਆਹ ਮਾਰਕੀਟ ਬਹੁਤ ਹੀ ਮਸ਼ਹੂਰ ਹੈ ਸੱਤ ਫੇਜ਼ ਦੀ। ਇੱਥੋਂ ਕਾਰਾਂ ਦਾ ਜ਼ਿਆਦਾਤਰ ਕਾਰਾਂ ਤੇ ਬਾਈਕ, ਜਿੱਥੋਂ ਆਪਾਂ ਬਾਈਕ ਦਾ ਕਰਵਾਇਆ ਤੇ ਉਹ ਬਾਈਕ ਦੀ ਮਾਰਕੀਟ ਹੈ ਤੇ ਇਹ ਕਾਰਾਂ ਦੀ ਇਹਦੇ ਬੈਕ ਸਾਈਡ ਦੀ। ਤੇ ਇੱਥੇ ਬਹੁਤ ਹੀ ਰਸ਼ ਹੁੰਦਾ ਤੇ ਅਸੀਂ ਸਵੇਰੇ ਸਵੇਰੇ ਦੀ ਇਸ ਕਰਕੇ ਹੁਣ ਕੋਈ ਰਸ਼ ਨਹੀਂ ਸੀ। ਫਿਰ ਉਸ ਤੋਂ ਬਾਅਦ ਸਾਨੂੰ ਬਹੁਤ ਹੀ ਭੁੱਖ ਲੱਗ ਰਹੀ ਸੀ, ਅਸੀਂ ਫਿਰ ਲੰਗਰ ਚੱਲ ਰਿਹਾ ਸੀਗਾ ਬ੍ਰੈਡ ਤੇ ਚਾਹ ਦਾ, ਤੇ ਫਿਰ ਅਸੀਂ ਚਾਹ ਪੀਤੀ ਤੇ ਬ੍ਰੈਡ ਖਾਏ। ਫਿਰ ਆਪਾਂ ਬਾਈਕ ਲਈ ਆ ਗਏ, ਬਾਈਕ ਧਵਾ ਕੇ। ਤੇ ਜਦੋਂ ਵੀ ਆਪਾਂ ਇੱਕ ਗੱਲ ਜ਼ਰੂਰ ਸਾਰੇ ਵੀਰ ਭਰਾ ਯਾਦ ਰੱਖਿਓ ਕਿ ਜਦੋਂ ਵੀ ਆਪਾਂ ਕਿਤੇ ਤੀਰਥ ਸਥਾਨ 'ਤੇ ਜਾਂਦੇ ਹਾਂ, ਆਪਾਂ ਆਪ ਆਪਣੀ ਤਾਂ ਸਾਫ਼ ਸਫਾਈ ਕਰ ਲੈਂਦੇ ਹਾਂ ਕਿ ਆਪਾਂ ਨਹਾ ਧੋ ਲੈਂਦੇ ਹਾਂ, ਅਤੇ ਆਪਣੀ ਜੋ ਬਾਈਕ ਜਾਂ ਕਿਸੇ ਵੀ ਆਪਾਂ ਮਸ਼ੀਨਰੀ ਵਗੈਰਾ 'ਤੇ, ਗੱਡੀ, ਕਾਰ ਜਿਸ 'ਤੇ ਵੀ ਜਾਂਦੇ ਹਾਂ, ਅਤੇ ਉਸਨੂੰ ਵੀ ਸਾਫ਼ ਕਰਵਾ ਕੇ, ਧਵਾ ਕੇ ਫਿਰ ਹੀ ਜਾਇਆ ਕਰੋ, ਕਿਉਂਕਿ ਆਪਣੀ ਗੱਡੀ ਕਿਤੇ ਵੀ ਲਾ ਲਓ, ਸੌ ਗੰਦ ਮੰਦ ਦੇ ਵਿੱਚੋਂ ਦੀ ਲੰਘਦੀ ਹੈ ਅਤੇ ਇਸ ਨੂੰ ਸਾਫ਼ ਸਾਫ਼ ਕਰਵਾਉਣਾ ਜ਼ਰੂਰੀ ਹੈ, ਕਿਉਂਕਿ ਆਪਾਂ ਸ਼ਹੀਦਾਂ ਦੀ ਧਰਤੀ 'ਤੇ ਬਹੁਤ ਹੀ ਪਵਿੱਤਰ ਜਗ੍ਹਾ ਜਿੱਥੇ ਆਪਾਂ ਜਾ ਰਹੇ ਹਾਂ। ਅਤੇ ਇਹ ਗੱਲਾਂ ਜ਼ਰੂਰ ਨੋਟ ਰੱਖਿਆ ਕਰੋ, ਮੇਰਾ ਵੀਰ ਭਰਾ ਕੋਈ ਵੀ ਹੋਵੇ, ਅਤੇ ਜ਼ਰੂਰ ਆਪਣੇ ਨਾਲ ਨਾਲ ਆਪਣੇ ਮਸ਼ੀਨਰੀ ਦੀ ਵੀ ਸਾਫ਼ ਸਫਾਈ ਚੰਗੀ ਤਰ੍ਹਾਂ ਕਰਵਾ ਕੇ ਫਿਰ ਹੀ ਜਾਇਆ ਕਰੋ। ਅਤੇ ਜੋ ਨਹੀਂ ਗਏ ਫਤਿਹਗੜ੍ਹ ਸਾਹਿਬ, ਉਹਨਾਂ ਨੂੰ ਬੇਨਤੀ ਆ ਵੀ ਜ਼ਰੂਰ ਜ਼ਰੂਰ ਜਾ ਕੇ ਆਓ, ਦਰਸ਼ਨ ਕਰੋ, ਮੱਥਾ ਟੇਕੋ ਅਤੇ ਫੀਲ ਕਰੋ ਕਿ ਹਾਂ ਵੀ ਤੁਹਾਡਾ ਮਨ ਕੀ ਕਹਿੰਦਾ, ਵੀ ਤੁਸੀਂ ਸਿੱਖੀ ਪ੍ਰਤੀ ਕਿੰਨਾ ਕੁ ਭਾਵੁਕ ਹੋ। ਅਤੇ ਨਿੱਕੇ ਨਿੱਕੇ ਬੱਚੇ ਜਿਨ੍ਹਾਂ ਨੇ ਆਪਣੇ ਲਈ ਆਪਣੀਆਂ ਜਾਨਾਂ ਕੁਰਬਾਨ ਕਰਤੀਆਂ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਅਤੇ ਬਾਬਾ ਜ਼ੋਰਾਵਰ ਸਿੰਘ ਜੀ, ਜਿਨ੍ਹਾਂ ਨੇ ਆਪਣੇ ਲਈ ਆਪਣੀ 7 ਸਾਲ ਦਾ ਸੀ ਇੱਕ ਅਤੇ 9 ਸਾਲ ਦਾ, ਆਪਣੇ ਵਾਸਤੇ ਉਹਨਾਂ ਨੇ ਆਪਣੀ ਜਾਨ ਕੁਰਬਾਨ ਕਰ ਦਿੱਤੀ। ਅਤੇ ਆਪਾਂ ਉਹਨਾਂ ਦੇ ਸਿਰਫ ਦੱਸੇ ਮਾਰਗ 'ਤੇ ਵੀ ਨਹੀਂ ਚੱਲਦੇ। ਇਹ ਆਪਣੇ ਬਹੁਤ ਜ਼ਿਆਦਾ ਆਪਣੇ ਲਈ ਗਲਤ ਗੱਲ ਹੈ ਇਹ ਕਿ ਆਪਾਂ ਉਹਨਾਂ ਨੂੰ ਭੁੱਲਦੇ ਜਾ ਰਹੇ ਹਾਂ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਲਈ ਆਪਣਾ ਸਾਰਾ ਪਰਿਵਾਰ ਵਾਰ ਦਿੱਤਾ ਅਤੇ ਬਸ ਇੱਕ ਧਰਮ ਦੀ ਲਈ ਕਿ ਧਰਮ ਨਹੀਂ ਛੱਡਣਾ ਅਤੇ ਜਿਸ ਧਰਮ 'ਤੇ ਹੈ ਉਸੇ ਹੀ ਧਰਮ ਦੇ ਹੀ ਬਣ ਕੇ ਰਹੋ। ਅਤੇ ਆਪਾਂ ਹੁਣ ਦੀ ਪੀੜ੍ਹੀ ਜਿੱਧਰ ਨੂੰ ਜਾ ਰਹੀ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਆਪਣੇ ਮੂੰਹ ਚੱਕ ਲੈਂਦੇ ਆ ਵੀ ਹਾਂ ਵੀ ਮਨ ਕਰਿਆ ਉੱਧਰ ਚੱਕ ਕੇ, ਮਨ ਕਰਿਆ ਉੱਧਰ। ਇੱਦਾਂ ਨਾ ਕਰੋ ਅਤੇ ਜਿੱਥੇ ਹੈਗੇ ਹੋ, ਚਾਹੇ ਇੱਕ ਦੇ ਲੜ ਲੱਗੋ, ਕਿਤੇ ਵੀ ਕਿਸੇ ਵੀ ਜਗ੍ਹਾ 'ਤੇ ਹੋ, ਇੱਕ ਦੇ ਲੜ ਲੱਗੋ। ਅਤੇ ਫਿਰ ਅੱਗੇ ਅਸੀਂ ਚੱਲਦੇ ਚੱਲਦੇ ਅਤੇ ਸੰਗਤ ਬਹੁਤ ਜਾ ਰਹੀ ਸੀ ਅਤੇ ਸਾਨੂੰ ਸੰਗਤ ਮਿਲੀ ਗਈ, ਅਸੀਂ ਜਾਈ ਗਏ ਅਤੇ ਅੱਗੇ ਦੇਖ ਲਓ ਕਿ ਕਿੰਨੀ ਭੀੜ ਹੈ ਅਤੇ ਜਾਮ ਲੱਗੇ ਪਏ ਸੀਗਾ। ਅੱਗੇ ਲੰਗਰ ਚੱਲਦਾ ਪਿਆ ਸੀ, ਉਸਦੇ ਕਰਕੇ ਜਾਮ ਲੱਗ ਰਿਹਾ ਸੀ। ਅਤੇ 31 ਤਰੀਕ ਸੀਗੀ ਅਤੇ ਦੇਖ ਲਓ ਵੀ ਸਾਹਿਬਜ਼ਾਦਿਆਂ ਦੇ 28 ਤਰੀਕ ਤੱਕ ਲਾਸਟ ਦਿਨ ਮੰਨਿਆ ਜਾਂਦਾ, ਅਤੇ ਪਰ 29, 30, 31, ਅੱਜ 31 ਤਰੀਕ ਤੱਕ ਵੀ ਦੇਖ ਲਓ ਇੰਨੀ ਜ਼ਿਆਦਾ ਭੀੜ ਸੀਗੀ। ਬਹੁਤ ਹੀ ਖੁਸ਼ੀ ਮਿਲ ਗਿਆ ਇੰਨੀ ਲੋਕਾਂ ਦੀ ਉਤਸ਼ਾਹ ਦੇਖ ਕੇ ਨਾ, ਇੰਨਾ ਕੁ ਜ਼ਿਆਦਾ ਮਨ ਨੂੰ ਖੁਸ਼ੀ ਮਿਲੀ ਕਿ ਬਸ ਪੁੱਛੋ ਹੀ ਨਾ ਕਿ ਕਿਆ ਕੁਛ ਲਫ਼ਜ਼ ਹੀ ਨਹੀਂ ਹੈਗੇ ਕਿ ਕਿੰਨੀ ਕੁ ਖੁਸ਼ੀ ਹੋਈ। ਅਤੇ ਉਸ ਤੋਂ ਬਾਅਦ ਰਸਤੇ 'ਚ ਫਿਰ ਖੀਰ ਦਾ ਲੰਗਰ ਚੱਲ ਰਿਹਾ ਸੀ, ਫਿਰ ਅਸੀਂ ਖੀਰ ਛਕੀ। ਅਤੇ ਵਾਹਿਗੁਰੂ ਜੀ ਚੜ੍ਹਦੀ ਕਲਾ ਰੱਖਣ, ਇੱਦਾਂ ਹੀ ਬਾਬਾ ਨਾਨਕ ਜੀ ਦਾ 20 ਰੁਪਏ ਦਾ ਲੰਗਰ ਸਦਾ ਆਪਣਾ ਦੇਖ ਲਓ ਕਿ ਚੱਲਦਾ ਆ ਰਿਹਾ।
ਤੇ ਉਸ ਤੋਂ ਬਾਅਦ ਫਿਰ ਅਸੀਂ ਪਹੁੰਚ ਗਏ ਫਤਿਹਗੜ੍ਹ ਸਾਹਿਬ। ਤੇ ਦੇਖ ਲਓ ਕਿੰਨੀ ਜ਼ਿਆਦਾ ਸੰਗਤ ਆ, ਹਾਲੇ ਤੱਕ ਵੀ ਇੰਨੀ ਜ਼ਿਆਦਾ ਸੰਗਤ ਆ ਰਹੀ ਹੈ ਕਿ ਜਾਮ ਲੱਗਿਆ ਪਿਆ ਸੀਗਾ ਬਿਲਕੁਲ ਐਨ ਫੁੱਲ। ਤੇ ਬਾਈਕ ਦਾ ਇਹ ਫਾਇਦਾ ਰਹਿੰਦਾ ਕਿ ਬਾਈਕ 'ਚ ਘੱਟ ਟਾਈਮ ਲੱਗਦਾ ਕਿ ਬਾਈਕ ਸਾਈਡ ਸਾਈਡ ਤੋਂ ਲੰਘ ਜਾਂਦੀ ਹੈ। ਤੇ ਜਾਂਦੇ ਤੇ ਅਸੀਂ ਚੱਲੇ ਸੀਗੇ 12 ਵਜੇ ਦੇ ਲਗਭਗ ਤੇ ਅਸੀਂ 1 ਵਜੇ ਕਰੀਬ ਪਹੁੰਚ ਗਏ। ਤੇ ਫਿਰ ਅਸੀਂ ਇੱਥੋਂ ਰਾਈਟ ਸਾਈਡ ਨੂੰ ਜਿਹੜੀ ਦਰਬਾਰ ਸਾਹਿਬ ਨੂੰ ਸਿੱਧੀ ਸੜਕ ਜਾਂਦੀ ਹੈ ਤੇ ਉੱਧਰ ਨੂੰ ਹੀ ਬਾਈਕ ਜਾ ਰਹੇ ਸੀ ਲੋਕ, ਤੇ ਅਸੀਂ ਵੀ ਬਾਈਕ ਫਿਰ ਉੱਧਰ ਨੂੰ ਹੀ ਉੱਧਰ ਦੀ ਸੜਕ ਪਾ ਲਈ ਤੇ ਸਿੱਧੇ ਹੀ ਇੱਥੋਂ ਬਾਈਕ ਉੱਧਰ ਨੂੰ ਕਰਕੇ ਫਿਰ ਅਸੀਂ ਸਿੱਧਾ ਦਰਬਾਰ ਸਾਹਿਬ ਨੂੰ ਉੱਧਰ ਨੂੰ ਚੱਲ ਗਏ।
ਭੀੜ ਦੇਖ ਲਓ ਭਾਈ, ਲੰਘਣਾ ਬਹੁਤ ਮੁਸ਼ਕਲ ਹੈਗਾ।
ਕੜ੍ਹੀ ਚੌਲ ਦਾ ਲੰਗਰ ਟੁੱਟ ਵਰਤ ਰਿਹਾ ਜੀ, ਨਾਲ ਗਰਮਾ ਗਰਮ ਸਬਜ਼ੀ ਤੇ ਗਰਮਾ ਗਰਮ ਪ੍ਰਸ਼ਾਦਾ।
ਮੋਏ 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 ਮੋਏ। ਦੋਨੇ ਸਾਈਡ ਤੋਂ। ਬਸ ਜੀ।
ਤੇ ਫਿਰ ਅਸੀਂ ਬਾਈਕ ਲਾਤੀ ਸਾਈਡ 'ਤੇ, ਜੋ ਲੰਗਰ ਚੱਲ ਗਏ, ਉੱਥੇ ਜਗ੍ਹਾ ਖਾਲੀ, ਬਹੁਤ ਖਾਲੀ ਪਈ ਸੀ। ਤੇ ਬਾਈਕ ਸਾਈਡ 'ਤੇ ਲਾ ਕੇ ਫਿਰ ਅਸੀਂ ਚੱਲੇ ਮੱਥਾ ਟੇਕਣ।
ਇੱਧਰ ਹੀ ਲੱਗਦਾ ਜੀ।
ਤੇ ਇੱਥੋਂ ਦਰਬਾਰ ਸਾਹਿਬ ਨੂੰ ਰਸਤਾ ਜਾਂਦਾ ਤੇ ਅੱਗੇ ਸਿੱਧਾ ਉਹ ਦਰਬਾਰ ਸਾਹਿਬ ਤੁਸੀਂ ਦੇਖ ਰਹੇ ਹੋ।
ਠੰਡ ਤਾਂ ਸਾਨੂੰ ਖੈਰ ਲੱਗਣੀ ਓ ਆ। ਠੰਡਾ ਟਾਈਮ, ਠੰਡਾ ਮੌਸਮ, ਮੌਸਮ ਠੰਡਾ ਹੈ।
ਤੇ ਇੱਥੋਂ ਪੈਦਲ ਜਾ ਰਹੇ ਸੀ। ਬਾਕੀ ਹੋਰ ਸੰਗਤ, ਬੜੀ ਸੰਗਤ ਆਈ ਹੋਈ ਸੀ, ਬੜਾ ਮਨ ਲੱਗ ਰਿਹਾ ਸੀਗਾ, ਬਹੁਤ ਖੁਸ਼ੀ ਹੋ ਰਹੀ ਸੀ।
ਹੈਂ? ਕੇਸਰੀ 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 ਕੇਸਰੀ।
ਤੇ ਲੰਗਰ ਲੱਗਿਆ ਹੋਇਆ, ਬਹੁਤ ਭੀੜ ਸੀ ਕਿ ਦੇਖ ਲਓ ਤੁਸੀਂ ਹਾਲ ਤੱਕ ਵੀ ਕਿੰਨੀ ਭੀੜ ਹੈਗੀ। ਤੇ ਇੱਥੋਂ ਫਿਰ ਅਸੀਂ ਚੱਲੇ ਮੱਥਾ ਟੇਕਣ।
ਵੀ ਵਿਹਲੇ ਹੋਰ ਤਾਂ ਕੁਛ ਕਰ ਨਹੀਂ ਰਹੇ।
ਵੀਡੀਓ 'ਚ ਬੋਲ ਦਾਂਗੇ, ਵੀਡੀਓ ਬਣਾ ਰਹੇ ਨੇ ਇਹਨਾਂ ਦੀ। ਆਜੋ, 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 ਆਜੋ। ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ ਜੀ, ਕਰੋ ਦਰਸ਼ਨ ਜੀ ਦਰਬਾਰ ਸਾਹਿਬ ਦੇ। ਤੇ ਅਸੀਂ ਆ ਗਏ ਅੰਦਰ ਤੇ ਕੜਾਹ ਪ੍ਰਸ਼ਾਦ ਪਹਿਲਾਂ ਅਸੀਂ ਗਠੜੀ, ਆਪਣੀ ਗਠੜੀ ਘਰ 'ਚ ਆਪਣਾ ਬੈਗ ਜਮ੍ਹਾਂ ਕਰਵਾਵਾਂਗੇ। ਤੇ ਕਰੋ ਦਰਸ਼ਨ ਦਰਬਾਰ ਸਾਹਿਬ ਦੇ, ਸੰਗਤ ਦੇ। ਤੇ ਫਿਰ ਚੱਲਦੇ ਹਾਂ ਦੇਗ ਕਰਵਾਉਣ ਤੇ ਉਸ ਤੋਂ ਬਾਅਦ ਫਿਰ ਲਾਈਨ ਦੇ ਵਿੱਚ ਲੱਗ ਕੇ ਮੱਥਾ ਟੇਕਣ ਚੱਲਦੇ ਹਾਂ।
ਦੂਜਾ ਤੀਰ ਚਲਾਉਣ ਦਾ ਗੁਰੂ ਪਾਤਸ਼ਾਹ ਜੀ ਨੇ ਮੌਕਾ ਦਿੱਤਾ, ਉਹ ਵੀ ਤੀਰ ਇਸ ਤਰ੍ਹਾਂ ਵਿਅਰਥ ਚਲਿਆ ਗਿਆ ਤੇ ਬੰਦਾ ਵੀ ਨਾ ਨਹੀਂ ਲੱਭਿਆ। ਇਹ ਨਹੀਂ ਹੋ ਸਕਦਾ। ਜਦੋਂ ਹੁਣ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਕਹਿੰਦੇ ਕਿ ਪੈਂਡੇ ਸਾਹਿਬ ਨੂੰ ਦੋ ਵਾਰ ਕਰਨ ਦਾ ਮੌਕਾ ਦਿੱਤਾ।
ਆਹ ਸ਼ਬਦ ਹਰ ਇੱਕ ਮੇਰਾ ਵੀਰ ਭਰਾ ਧਿਆਨ ਦੇ ਨਾਲ ਪੜ੍ਹਿਓ, ਧਿਆਨ ਦਿਓ। ਤੇ ਕਰੋ ਦਰਸ਼ਨ ਜੀ ਦਰਬਾਰ ਸਾਹਿਬ ਦੇ, ਅੰਦਰ ਆ ਗਏ। ਵਾਹਿਗੁਰੂ, ਵਾਹਿਗੁਰੂ। ਤੇ ਉਸ ਤੋਂ ਬਾਅਦ ਠੰਡੇ ਬੁਰਜ ਵੱਲ, ਤੇ ਫਿਰ ਅਸੀਂ ਲਈ ਇੱਕ ਆਪਣੀ ਸੈਲਫੀ, ਲਾਈਨ ਦੇ ਵਿੱਚ ਲੱਗੇ ਹੋਏ ਸੀ। ਤੇ ਉਸ ਤੋਂ ਬਾਅਦ ਨਗਰ ਕੀਰਤਨ ਆਇਆ ਸੀਗਾ ਕਿਸੇ ਪਿੰਡ ਦਾ, ਤੇ ਪੰਜ ਪਿਆਰੇ ਵਾਹਿਗੁਰੂ ਜੀ ਮੱਥਾ ਟੇਕਿਆ। ਤੇ ਫਿਰ ਮੱਥਾ ਟੇਕ ਕੇ ਅਸੀਂ ਫਿਰ ਆਪਣੇ ਬੈਗ ਲੈ ਕੇ ਫਿਰ ਉਰੋਂ ਅਸੀਂ ਚੱਲੇ ਬਾਹਰਲੀ ਸਾਈਡ ਪ੍ਰਸ਼ਾਦ ਲੈਣ। ਤੇ ਪ੍ਰਸ਼ਾਦ ਲੈ ਕੇ ਫਿਰ ਅਸੀਂ ਬਾਹਰ ਆ ਗਏ ਦਰਬਾਰ ਸਾਹਿਬ ਤੋਂ, ਤੇ ਫਿਰ ਸ਼ਸਤਰਾਂ ਦੀ